ਛੇਵੇਂ ਪਾਤਸ਼ਾਹ ਦੇ ਘਰ ਅਵਤਾਰ ਧਾਰਿਆ, ਗੁਰਾਂ ਡੁੱਬਦਾ ਧਰਮ ਵਾਲਾ ਬੇੜਾ ਤਾਰਿਆ। ਛੇਵੇਂ ਪਾਤਸ਼ਾਹ ਦੇ ਘਰ ਅਵਤਾਰ ਧਾਰਿਆ, ਗੁਰਾਂ ਡੁੱਬਦਾ ਧਰਮ ਵਾਲਾ ਬੇੜਾ ਤਾਰਿਆ। ਘਰ ਹਰਗੋਬਿੰਦ ਸਾਹਿਬ ਜੀ ਦੇ ਬਣ ਆਏ, ਘਰ ਹਰਗੋਬਿੰਦ ਸਾਹਿਬ ਜੀ ਦੇ ਬਣ ਆਏ, ਖੁਸ਼ੀਆਂ ਦਾ ਸਾਗਰ ਜੀ। ਘਰ ਨੌ ਨਿਧ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਘਰ ਨੌ ਨਿਧ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਅੰਮ੍ਰਿਤਸਰ ਵਿੱਚ ਜਗਮਗ ਹੋਈ, ਹੋਇਆ ਪ੍ਰਕਾਸ਼ ਸਭ ਤੋਂ ਨਿਆਰਾ ਜੀ। ਅੰਮ੍ਰਿਤਸਰ ਵਿੱਚ ਜਗਮਗ ਹੋਈ, ਹੋਇਆ ਪ੍ਰਕਾਸ਼ ਸਭ ਤੋਂ ਨਿਆਰਾ ਜੀ। ਖੁਸ਼ੀਆਂ 'ਚ ਫੁੱਲੇ ਨਾ ਸਮਾਵਦੀ ਮਾਤਾ, ਵਾਰ ਵਾਰ ਕਰੇ ਲਾਲ ਦਾ ਦੀਦਾਰਾ ਜੀ। ਖੁਸ਼ੀਆਂ 'ਚ ਫੁੱਲੇ ਨਾ ਸਮਾਵਦੀ ਮਾਤਾ, ਵਾਰ ਵਾਰ ਕਰੇ ਲਾਲ ਦਾ ਦੀਦਾਰਾ ਜੀ। ਜੋਤ ਅੱਖੀਆਂ 'ਚ ਨਾਮ ਵਾਲੀ ਜਗਦੀ, ਜੋਤ ਅੱਖੀਆਂ 'ਚ ਨਾਮ ਵਾਲੀ ਜਗਦੀ ਹੈ ਸੂਰਜਾਂ ਦੇ ਵਾਂਗਰ ਜੀ। ਘਰ ਨੌ ਨਿਧ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਘਰ ਨੌ ਨਿਧ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਪੰਡਤਾਂ ਨੇ ਕੀਤੀ ਸੀ ਪੁਕਾਰ ਦਰ ਤੇ, ਹਿੰਦੂ ਧਰਮ ਦੀ ਇੱਜ਼ਤ ਬਚਾਓ ਪਾਤਸ਼ਾਹ। ਪੰਡਤਾਂ ਨੇ ਕੀਤੀ ਸੀ ਪੁਕਾਰ ਦਰ ਤੇ, ਹਿੰਦੂ ਧਰਮ ਦੀ ਇੱਜ਼ਤ ਬਚਾਓ ਪਾਤਸ਼ਾਹ। ਅਸੀਂ ਹਾਂ ਸਤਾਏ ਜੀ ਔਰੰਗਜ਼ੇਬ ਦੇ, ਸਾਡੀ ਡੁੱਬਦੀ ਬੇੜੀ ਨੂੰ ਬੰਨੇ ਲਾਓ ਪਾਤਸ਼ਾਹ। ਅਸੀਂ ਹਾਂ ਸਤਾਏ ਜੀ ਔਰੰਗਜ਼ੇਬ ਦੇ, ਸਾਡੀ ਡੁੱਬਦੀ ਬੇੜੀ ਨੂੰ ਬੰਨੇ ਲਾਓ ਪਾਤਸ਼ਾਹ। ਡੁੱਬਦੀ ਬੇੜੀ ਦਾ ਸੀ ਮਲਾਹ ਬਣ ਕੇ ਆਇਆ, ਜੋ ਹੈ ਹਿੰਦ ਦੀ ਚਾਦਰ ਜੀ। ਘਰ ਨੌ ਨਿਧ ਆਵੇ ਧਾਇ ਧਿਆਈਐ ਗੁਰੂ ਬਹਾਦਰ ਜੀ। ਘਰ ਨਉ ਨਿਧਿ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਗੁਰੂ ਜੀ ਨੇ ਕਿਹਾ ਲੋੜ ਬਲੀਦਾਨ ਦੀ, ਜੇ ਕੋਈ ਰੱਬ ਦਾ ਪਿਆਰਾ ਬਲੀ ਦੇਵੇ ਆਣ ਕੇ। ਅੱਗੋਂ ਹੱਸ ਬੋਲਦੇ ਗੋਬਿੰਦ ਰਾਏ ਜੀ, ਤੁਹਾਡੇ ਜਿਹਾ ਸਾਧੂ ਜੇ ਕਿਹੜਾ ਹੈ ਜਹਾਨ ਤੇ। ਅੱਗੋਂ ਹੱਸ ਬੋਲਦੇ ਗੋਬਿੰਦ ਰਾਏ ਜੀ, ਤੁਹਾਡੇ ਜਿਹਾ ਸਾਧੂ ਕਿਹੜਾ ਹੈ ਜਹਾਨ ਤੇ। ਰਹੂ ਜੁਗਾ ਜੁਗਾ ਤੱਕ ਹਰ ਦਿਲ ਵਿੱਚ ਉਸ ਲਈ ਆਦਰ ਜੀ। ਘਰ ਨਉ ਨਿਧਿ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਘਰ ਨਉ ਨਿਧਿ ਆਵੇ ਧਾਇ ਧਿਆਈਐ ਗੁਰੂ ਤੇਗ ਬਹਾਦਰ ਜੀ। ਘਰ ਨਉ ਨਿਧਿ ਆਵੇ ਧਾਇ।